ਕੀ ਹੈ ਅਮਿਤ ਸ਼ਾਹ ਦਾ ਮਿਸ਼ਨ South, ਜਿਸ ਨੇ Tamil Nadu ਤੋਂ ਲੈ ਕੇ Telangana ਤੱਕ ਸਿਆਸੀ ਖਲਬਲੀ ਮਚਾਈ ਹੈ। ਪਹਿਲੀ ਵਾਰ ਕੇਰਲ 'ਚੋਂ ਬਣਾਇਆ ਕੇਂਦਰ ਵਿੱਚ ਮੰਤਰੀ, ਕਰਨਾਟਕ ਵਿੱਚ ਇਹੋ ਜਿਹੇ ਕੰਮ ਕਰਤੇ ਕਿ ਕਾਂਗਰਸ ਦਾ ਕਿਲ੍ਹਾ ਹੀ ਢਹਿ ਗਿਆ। ਕਿਹਾ ਜਾਂਦਾ ਹੈ ਕਿ ਜਿੱਥੇ ਬੀਜੇਪੀ ਕਦੀ ਆ ਹੀ ਨਹੀਂ ਸਕਦੀ ਸੀ, ਸ਼ਾਹ ਨੇ ਇਹੋ ਜਿਹੇ ਕੰਮ ਕਰਕੇ ਉਸ ਚੀਜ਼ ਨੂੰ ਪੂਰਾ ਕਰ ਦਿੱਤਾ। ਆਓ ਤੁਹਾਨੂੰ 7 ਸਾਲ ਪਹਿਲੇ ਦਾ ਇੱਕ ਕਿੱਸਾ ਦੱਸਦੇ ਹਾਂ। ਕਹਿੰਦੇ ਹਨ ਕਿ ਅਮਿਤ ਸ਼ਾਹ ਜੋ ਸੋਚ ਲੈਂਦੇ ਹਨ, ਉਹ ਕਰਕੇ ਹੀ ਦਮ ਲੈਂਦੇ ਹਨ। ਜਦੋਂ ਪਾਰਟੀ ਦੇ ਨੇਤਾ ਜਿੱਤ ਦੀ ਖੁਸ਼ੀ ਮਨਾ ਰਹੇ ਹੁੰਦੇ ਹਨ, ਅਮਿਤ ਸ਼ਾਹ ਉਸ ਵੇਲੇ ਉਸ ਜਿੱਤ ਨੂੰ ਵੱਡੀ ਕਰਨ ਬਾਰੇ ਸੋਚ ਰਹੇ ਹੁੰਦੇ ਹਨ। ਇੱਕ ਇਹੋ ਜਿਹਾ ਹੀ ਕਿੱਸਾ 2017 ਦਾ ਹੈ, ਜਦੋਂ ਮੋਦੀ ਨੂੰ ਪੀਐਮ ਬਣਿਆ 3 ਸਾਲ ਹੋ ਚੁੱਕੇ ਸਨ। ਸਾਰੇ ਸੋਚ ਰਹੇ ਸਨ ਕਿ 2019 ਵਿੱਚ ਚੁਣਾਵ ਕਿਸ ਤਰ੍ਹਾਂ ਜਿੱਤਿਆ ਜਾ ਸਕਦਾ ਹੈ। ਸ਼ਾਹ ਉਸ ਵਕਤ ਉਸ ਜਿੱਤ ਨੂੰ ਵੱਡੀ ਕਰਨ ਬਾਰੇ ਸੋਚ ਰਹੇ ਸਨ। ਇਹਨਾਂ ਪੰਜਾਂ ਰਾਜਾਂ ਆਂਧਰ ਪ੍ਰਦੇਸ਼, Tamil Nadu, ਕੇਰਲ, ਕਰਨਾਟਕਾ ਅਤੇ Telangana ਵਿੱਚ ਜੋ ਬਦਲਾਵ ਆਏ, ਉਹਨਾਂ ਬਾਰੇ ਸੁਣ ਕੇ ਤੁਸੀਂ ਵੀ ਸ਼ਾਹ ਦੀ ਰਣਨੀਤੀ ਦੀ ਤਾਰੀਫ ਕਰੋਗੇ। ਸਭ ਤੋਂ ਪਹਿਲਾਂ ਸ਼ਾਹ ਨੇ ਕੇਰਲ ਤੇ ਫੋਕਸ ਕੀਤਾ। ਕੇਰਲ ਵਿੱਚ 26% ਮੁਸਲਮਾਨ ਅਤੇ 18% ਈਸਾਈ ਵੋਟਰ ਹਨ, ਜਿਨ੍ਹਾਂ ਦਾ ਪ੍ਰਭਾਵ ਪਿਛਲੀਆਂ ਲੋਕ ਸਭਾ ਚੁਣਾਵਾਂ ਵਿੱਚ ਕਾਫੀ ਗਹਿਰਾ ਸੀ। ਕ੍ਰਿਸਚਨ ਵੋਟਰਾਂ ਵਾਸਤੇ ਸ਼ਾਹ ਨੇ ਤਗੜਾ ਪਲਾਨ ਬਣਾਇਆ। 2015 ਵਿੱਚ ਰਿਚਰਡ ਡੇ ਬੀਜੇਪੀ ਵਿੱਚ ਸ਼ਾਮਲ ਹੋਏ ਅਤੇ ਐਂਗਲੋ ਇੰਡੀਅਨ ਸਾਂਸਦ ਦੇ ਰੂਪ ਵਿੱਚ 16ਵੀਂ ਲੋਕ ਸਭਾ ਵਿੱਚ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ। 2016 ਵਿੱਚ ਮਲਿਆਲਮ ਸੁਪਰਸਟਾਰ ਗੋਪੀ ਨੂੰ ਰਾਜ ਸਭਾ ਵਿੱਚ ਮਨੋਨੀਤ ਕੀਤਾ ਗਿਆ। ਬਾਅਦ ਵਿੱਚ ਉਹਨਾਂ ਨੂੰ ਬੀਜੇਪੀ ਜੁਆਇਨ ਕਰ ਲਈ। 2017 ਵਿੱਚ ਬਿਊਰੋਕਰੇਟ ਅਤੇ ਰਾਜਨੇਤਾ ਕੇ.ਜੇ. ਅਲਫੋਂਸ ਕੇਰਲ ਦੇ ਪਹਿਲੇ ਐਸੇ ਨੇਤਾ ਬਣੇ ਜੋ ਕੇਂਦਰ ਵਿੱਚ ਮੰਤਰੀ ਬਣਾਏ ਗਏ। 2017 ਵਿੱਚ ਬੀਜੇਪੀ ਦੇ ਪ੍ਰਦੇਸ਼ ਪ੍ਰਵਕਤਾ ਜਾਰਜ ਕੁਰੀਅਨ ਰਾਸ਼ਟਰੀ ਅਲਪਸੰਖਿਅਕ ਆਯੋਗ ਦੇ ਵਾਈਸ ਚੇਅਰਮੈਨ ਬਣਾਏ ਗਏ। ਅਪ੍ਰੈਲ 2023 ਵਿੱਚ ਕਾਂਗਰਸ ਦੇ ਵਰਿਸ਼ਠ ਨੇਤਾ ਏ.ਕੇ. ਐਂਟਨੀ ਦੇ ਪੁੱਤਰ ਅਨਿਲ ਕੇ. ਐਂਟਨੀ ਨੇ ਬੀਜੇਪੀ ਵਿੱਚ ਸ਼ਾਮਿਲ ਹੋਏ। 2024 ਵਿੱਚ ਕੇਰਲ ਦੇ ਪੀ.ਸੀ. ਜਾਰਜ ਨੇ ਆਪਣੀ ਪਾਰਟੀ ਦਾ ਬੀਜੇਪੀ ਨਾਲ ਵਿਲਯ ਕਰ ਲਿੱਤਾ। Tamil Nadu ਤੋਂ ਬਾਅਦ ਆਂਧਰ ਪ੍ਰਦੇਸ਼ ਵਿੱਚ ਵੀ ਸ਼ਾਹ ਦੀ ਪਾਲਿਸੀ ਕੁਝ ਬਦਲੀ-ਬਦਲੀ ਨਜ਼ਰ ਆਉਂਦੀ ਹੈ। ਆਂਧਰ ਪ੍ਰਦੇਸ਼ ਵਿੱਚ ਸ਼ਾਹ ਦਾ ਪੁਰਾਣੀ ਪਾਰਟੀ ਵਾਲਾ ਪਲਾਨ ਕੰਮ ਕੀਤਾ। ਬੀਜੇਪੀ ਨੇ 6 ਲੋਕ ਸਭਾ ਅਤੇ 10 ਵਿਧਾਨ ਸਭਾ ਸੀਟਾਂ ਤੇ ਲੜਨ ਦਾ ਫੈਸਲਾ ਕੀਤਾ। ਇਸ ਦੇ ਨਾਲ ਬੀਜੇਪੀ ਨੂੰ ਲੋਕ ਸਭਾ ਅਤੇ ਵਿਧਾਨ ਸਭਾ ਚੁਣਾਵਾਂ ਵਿੱਚ ਚੰਗਾ ਫਾਇਦਾ ਮਿਲਿਆ।